ਕੀ ਦਵਾਂ? ਆਏ ਦਵਾਂ।
Amritsar ਦੇ ਵਿੱਚ ਵਾਪਰੇ ਟ੍ਰਿਪਲ ਮਰਡਰ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਨਸ਼ੇੜੀ ਪੁੱਤ ਨੇ ਪਹਿਲਾਂ ਤਾਂ ਸੁੱਤੀ ਪਈ ਆਪਣੀ ਮਾਂ ਨੂੰ ਦਾਤਰ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਉਸ ਮਗਰੋਂ ਆਪਣੀ ਭਰਜਾਈ ਅਤੇ ਢਾਈ ਸਾਲ ਦੇ ਮਾਸੂਮ ਭਤੀਜੇ ਨੂੰ ਵੀ ਮੌਤ ਦੀ ਨੀਂਦ ਸੁਆ ਦਿੱਤਾ। ਢਾਈ ਸਾਲ ਦੇ ਮਾਸੂਮ ਸਮਰੱਥ ਦੀਆਂ ਕਈ ਪਿਆਰੀਆਂ ਵੀਡੀਓ ਸਾਹਮਣੇ ਆਈਆਂ ਨੇ, ਜੋ ਸੋਸ਼ਲ ਮੀਡੀਆ ਤੇ ਹੁਣ ਕਾਫੀ ਵਾਇਰਲ ਹੋ ਰਹੀਆਂ ਨੇ। ਸਕੂਲ ਜਾਣ ਦੀ ਪਹਿਲੇ ਦਿਨ ਦੀ ਆ ਵੀਡੀਓ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਅਤੇ ਆਪਣੀ ਮਾਂ ਦੇ ਨਾਲ ਹੱਸਦੇ ਖੇਡਦੇ ਦੀ ਵੀਡੀਓ, ਜੋ ਕਿ ਤੁਹਾਨੂੰ ਵੀ ਭਾਵੁਕ ਕਰ ਦੇਵੇਗੀ। Amritsar ਦੇ ਵਿੱਚ ਵਾਪਰੇ ਟ੍ਰਿਪਲ ਮਰਡਰ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਨਸ਼ੇੜੀ ਪੁੱਤ ਨੇ ਪਹਿਲਾਂ ਤਾਂ ਸੁੱਤੀ ਪਈ ਆਪਣੀ ਮਾਂ ਨੂੰ ਦਾਤਰ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਉਸ ਮਗਰੋਂ ਆਪਣੀ ਭਰਜਾਈ ਅਤੇ ਢਾਈ ਸਾਲ ਦੇ ਮਾਸੂਮ ਭਤੀਜੇ ਨੂੰ ਵੀ ਮੌਤ ਦੀ ਨੀਂਦ ਸੁਆ ਦਿੱਤਾ। ਢਾਈ ਸਾਲ ਦੇ ਮਾਸੂਮ ਸਮਰੱਥ ਦੀਆਂ ਕਈ ਪਿਆਰੀਆਂ ਵੀਡੀਓ ਸਾਹਮਣੇ ਆਈਆਂ ਨੇ, ਜੋ ਸੋਸ਼ਲ ਮੀਡੀਆ ਤੇ ਹੁਣ ਕਾਫੀ ਵਾਇਰਲ ਹੋ ਰਹੀਆਂ ਨੇ। ਸਕੂਲ ਜਾਣ ਦੀ ਪਹਿਲੇ ਦਿਨ ਦੀ ਆ ਵੀਡੀਓ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਅਤੇ ਆਪਣੀ ਮਾਂ ਦੇ ਨਾਲ ਹੱਸਦੇ ਖੇਡਦੇ ਦੀ ਵੀਡੀਓ, ਜੋ ਕਿ ਤੁਹਾਨੂੰ ਵੀ ਭਾਵੁਕ ਕਰ ਦੇਵੇਗੀ।
ਕੀ ਦਵਾਂ? ਆਏ ਦਵਾਂ।
Amritsar ਦੇ ਵਿੱਚ ਵਾਪਰੇ ਟ੍ਰਿਪਲ ਮਰਡਰ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਨਸ਼ੇੜੀ ਪੁੱਤ ਨੇ ਪਹਿਲਾਂ ਤਾਂ ਸੁੱਤੀ ਪਈ ਆਪਣੀ ਮਾਂ ਨੂੰ ਦਾਤਰ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਉਸ ਮਗਰੋਂ ਆਪਣੀ ਭਰਜਾਈ ਅਤੇ ਢਾਈ ਸਾਲ ਦੇ ਮਾਸੂਮ ਭਤੀਜੇ ਨੂੰ ਵੀ ਮੌਤ ਦੀ ਨੀਂਦ ਸੁਆ ਦਿੱਤਾ। ਢਾਈ ਸਾਲ ਦੇ ਮਾਸੂਮ ਸਮਰੱਥ ਦੀਆਂ ਕਈ ਪਿਆਰੀਆਂ ਵੀਡੀਓ ਸਾਹਮਣੇ ਆਈਆਂ ਨੇ, ਜੋ ਸੋਸ਼ਲ ਮੀਡੀਆ ਤੇ ਹੁਣ ਕਾਫੀ ਵਾਇਰਲ ਹੋ ਰਹੀਆਂ ਨੇ। ਸਕੂਲ ਜਾਣ ਦੀ ਪਹਿਲੇ ਦਿਨ ਦੀ ਆ ਵੀਡੀਓ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਅਤੇ ਆਪਣੀ ਮਾਂ ਦੇ ਨਾਲ ਹੱਸਦੇ ਖੇਡਦੇ ਦੀ ਵੀਡੀਓ, ਜੋ ਕਿ ਤੁਹਾਨੂੰ ਵੀ ਭਾਵੁਕ ਕਰ ਦੇਵੇਗੀ। Amritsar ਦੇ ਵਿੱਚ ਵਾਪਰੇ ਟ੍ਰਿਪਲ ਮਰਡਰ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਨਸ਼ੇੜੀ ਪੁੱਤ ਨੇ ਪਹਿਲਾਂ ਤਾਂ ਸੁੱਤੀ ਪਈ ਆਪਣੀ ਮਾਂ ਨੂੰ ਦਾਤਰ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਉਸ ਮਗਰੋਂ ਆਪਣੀ ਭਰਜਾਈ ਅਤੇ ਢਾਈ ਸਾਲ ਦੇ ਮਾਸੂਮ ਭਤੀਜੇ ਨੂੰ ਵੀ ਮੌਤ ਦੀ ਨੀਂਦ ਸੁਆ ਦਿੱਤਾ। ਢਾਈ ਸਾਲ ਦੇ ਮਾਸੂਮ ਸਮਰੱਥ ਦੀਆਂ ਕਈ ਪਿਆਰੀਆਂ ਵੀਡੀਓ ਸਾਹਮਣੇ ਆਈਆਂ ਨੇ, ਜੋ ਸੋਸ਼ਲ ਮੀਡੀਆ ਤੇ ਹੁਣ ਕਾਫੀ ਵਾਇਰਲ ਹੋ ਰਹੀਆਂ ਨੇ। ਸਕੂਲ ਜਾਣ ਦੀ ਪਹਿਲੇ ਦਿਨ ਦੀ ਆ ਵੀਡੀਓ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਅਤੇ ਆਪਣੀ ਮਾਂ ਦੇ ਨਾਲ ਹੱਸਦੇ ਖੇਡਦੇ ਦੀ ਵੀਡੀਓ, ਜੋ ਕਿ ਤੁਹਾਨੂੰ ਵੀ ਭਾਵੁਕ ਕਰ ਦੇਵੇਗੀ।
ਕੀ ਦਵਾਂ? ਆਏ ਦਵਾਂ।
Amritsar ਦੇ ਵਿੱਚ ਵਾਪਰੇ ਟ੍ਰਿਪਲ ਮਰਡਰ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਨਸ਼ੇੜੀ ਪੁੱਤ ਨੇ ਪਹਿਲਾਂ ਤਾਂ ਸੁੱਤੀ ਪਈ ਆਪਣੀ ਮਾਂ ਨੂੰ ਦਾਤਰ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਉਸ ਮਗਰੋਂ ਆਪਣੀ ਭਰਜਾਈ ਅਤੇ ਢਾਈ ਸਾਲ ਦੇ ਮਾਸੂਮ ਭਤੀਜੇ ਨੂੰ ਵੀ ਮੌਤ ਦੀ ਨੀਂਦ ਸੁਆ ਦਿੱਤਾ। ਢਾਈ ਸਾਲ ਦੇ ਮਾਸੂਮ ਸਮਰੱਥ ਦੀਆਂ ਕਈ ਪਿਆਰੀਆਂ ਵੀਡੀਓ ਸਾਹਮਣੇ ਆਈਆਂ ਨੇ, ਜੋ ਸੋਸ਼ਲ ਮੀਡੀਆ ਤੇ ਹੁਣ ਕਾਫੀ ਵਾਇਰਲ ਹੋ ਰਹੀਆਂ ਨੇ। ਸਕੂਲ ਜਾਣ ਦੀ ਪਹਿਲੇ ਦਿਨ ਦੀ ਆ ਵੀਡੀਓ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਅਤੇ ਆਪਣੀ ਮਾਂ ਦੇ ਨਾਲ ਹੱਸਦੇ ਖੇਡਦੇ ਦੀ ਵੀਡੀਓ, ਜੋ ਕਿ ਤੁਹਾਨੂੰ ਵੀ ਭਾਵੁਕ ਕਰ ਦੇਵੇਗੀ। Amritsar ਦੇ ਵਿੱਚ ਵਾਪਰੇ ਟ੍ਰਿਪਲ ਮਰਡਰ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਨਸ਼ੇੜੀ ਪੁੱਤ ਨੇ ਪਹਿਲਾਂ ਤਾਂ ਸੁੱਤੀ ਪਈ ਆਪਣੀ ਮਾਂ ਨੂੰ ਦਾਤਰ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਉਸ ਮਗਰੋਂ ਆਪਣੀ ਭਰਜਾਈ ਅਤੇ ਢਾਈ ਸਾਲ ਦੇ ਮਾਸੂਮ ਭਤੀਜੇ ਨੂੰ ਵੀ ਮੌਤ ਦੀ ਨੀਂਦ ਸੁਆ ਦਿੱਤਾ। ਢਾਈ ਸਾਲ ਦੇ ਮਾਸੂਮ ਸਮਰੱਥ ਦੀਆਂ ਕਈ ਪਿਆਰੀਆਂ ਵੀਡੀਓ ਸਾਹਮਣੇ ਆਈਆਂ ਨੇ, ਜੋ ਸੋਸ਼ਲ ਮੀਡੀਆ ਤੇ ਹੁਣ ਕਾਫੀ ਵਾਇਰਲ ਹੋ ਰਹੀਆਂ ਨੇ। ਸਕੂਲ ਜਾਣ ਦੀ ਪਹਿਲੇ ਦਿਨ ਦੀ ਆ ਵੀਡੀਓ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਅਤੇ ਆਪਣੀ ਮਾਂ ਦੇ ਨਾਲ ਹੱਸਦੇ ਖੇਡਦੇ ਦੀ ਵੀਡੀਓ, ਜੋ ਕਿ ਤੁਹਾਨੂੰ ਵੀ ਭਾਵੁਕ ਕਰ ਦੇਵੇਗੀ।